ਅੰਮ੍ਰਿਤਸਰ ਦੇ ਦਿਹਾਤੀ ਕਸਬਾ ਜੰਡਿਆਲਾ ਗੁਰੂ ਵਿਖੇ ਆਏ ਦਿਨ ਫਾਇਰਿੰਗ ਦੇ ਮਾਮਲੇ ਸਾਹਮਣੇ ਆ ਰਹੇ ਨੇ, ਜਿਸ ਨੂੰ ਲੈ ਕੇ ਇਲਾਕੇ ਦੇ ਲੋਕਾਂ ਵਿੱਚ ਕਾਫੀ ਖੌਫ ਤੇ ਸਹਿਮ ਦਾ ਮਾਹੌਲ ਬਣਿਆ ਦਿਖਾਈ ਦੇ ਰਿਹਾ ਹੈ। ਤਾਜ਼ਾ ਮਾਮਲਾ ਦੇਰ ਰਾਤ ਕਸਬਾ ਜੰਡਿਆਲਾ ਗੁਰੂ ਦੇ ਮੁਹੱਲਾ ਸ਼ੇਖਪੁਰਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਅਣਪਛਾਤੇ ਲੋਕਾਂ ਵੱਲੋਂ ਇੱਕ ਕਾਂਗਰਸ ਆਗੂ ਦੇ ਘਰ ਤੇ ਕਥਿਤ ਫਾਇਰਿੰਗ ਕੀਤੀ ਗਈ ਹੈ।
ਕੀ ਗੱਲ ਕੀ ਹੋਈ ਹੈ?
ਇੱਦਾਂ ਇਨਫੋਰਮੇਸ਼ਨ ਆਈ ਸੀਗੀ ਜੀ, ਇੱਥੇ ਸ਼ੇਖੂਪੁਰ ਮੁਹੱਲੇ ਕੋਈ ਡਿਸਪਿਊਟ ਹੋਇਆ ਵਾ।
ਹਾਂਜੀ।
ਮੈਂ ਮੌਕੇ ਤੇ ਆਇਆ ਵਾਂ, ਨਾਲ ਚੌਂਕੀਦਾਰ ਆਇਆ ਮੇਰੇ, ਤੇ ਮੈਂ ਵੈਰੀਫਾਈ ਕਰ ਲੈਣੇ ਵੈਰੀਫਾਈ।
ਤੇ ਕਿੰਨੇ ਫਾਇਰ ਹੋਏ?
ਫਾਇਰ ਆਏ ਫਾਇਰ ਵਾਲੀ ਕੋਈ ਗੱਲ ਨਹੀਂ ਮੇਰੇ ਸਾਹਮਣੇ ਆਈ।
ਹੈਂ?
ਮੇਰੇ ਸਾਹਮਣੇ ਕੋਈ ਨਹੀਂ ਫਾਇਰ ਵਾਲੀ ਗੱਲ ਆਈ ਕਿ ਹਾਂਜੀ, ਉਹ ਇਹਨਾਂ ਨੇ ਜਿਹੜੇ ਆਪਣਾ ਹੈਗੇ ਨੇ ਰਜਿੰਦਰ ਪੰਮ ਜੀ, ਇਹਨਾਂ ਨੇ ਚਾਰ ਜਾਂ ਪੰਜ ਖੋਲ ਮੇਰੇ ਖਿਆਲ ਚੌਂਕੀਦਾਰ ਨੂੰ ਦਿੱਤੇ ਨੇ, ਉਹ ਦੇਖ ਲੈਂਦੇ।
ਕੋਲ ਕੋਲ ਕਿੰਨੇ ਮਿਲੇ? ਕਿੰਨੇ ਕੋਲ ਤੇ ਕੀ ਕਾਰਵਾਈ ਕਰ ਰਹੇ?
ਜੋ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਉਹ ਕਰਾਂਗੇ।
ਕੀ ਨਾਮ ਜੀ ਆਪਣਾ?
ਮੈਂ ਜੀ ਬਲਵਿੰਦਰ ਸਿੰਘ ਜੀ।
ਕੀ ਗੱਲਬਾਤ ਹੋਈ ਹੈ ਜਿਹੜੀ ਤੁਹਾਡੇ ਸੱਟਾਂ ਲੱਗੀਆਂ ਵਾ?
ਸੱਟਾਂ ਮੈਂ ਵੀਰ ਜੀ ਮੈਂ ਘਰੇ ਹੀ ਅਤੇ ਭਾਬੀ ਜੀ ਹੁਣੀ ਨਾਲ ਵਾਈਫ ਹੀ ਮੇਰੀ, ਉਹ ਬਾਹਰ ਕਿਤੇ ਚਲੋ ਸੈਰ ਕਰਨ ਗਏ, ਰੋਟੀ ਪਾਣੀ ਖਾਧੇ, ਰੋਟੀ ਰਾਟੀ ਖਾ ਕੇ ਗਏ।
ਅੱਛਾ। ਹੂੰ।
ਦਰਵਾਜ਼ਾ ਖੁੱਲ੍ਹਾ ਸੀ, ਇੱਕ ਜਣਾ ਉੱਤੇ ਆਇਆ, ਉੱਤੇ ਚੜ੍ਹ ਕੇ ਅਤੇ ਆਣ ਕੇ ਨਾ ਵੀ ਡਹਿ ਪਿਆ ਅਤੇ ਉਹ ਮੇਰੇ ਗਲ ਪੈਣ ਨੂੰ ਫਿਰਦੇ ਅਤੇ ਮੈਂ ਵੀ ਫੜਿਆ ਗਾੜੀਓਂ ਅਤੇ ਉਹ ਥੱਲੇ ਲੈ ਗਿਆ। ਮੈਂ ਵੀ ਤੂੰ ਉਹਨੂੰ ਧੱਕਾ ਮਾਰਿਆ, ਥੱਲੇ ਡਿੱਗ ਪਿਆ ਪੌੜੀਆਂ 'ਚੋਂ।
ਮੂੰਹ ਬੱਧੇ ਸੀ ਉਹਨਾਂ ਕਿ?
ਕੁਛ ਇੱਕ ਦੋ ਜਣੇ ਦੇ ਮੂੰਹ ਦੋ ਦੋ ਤਿੰਨ ਦੋ ਜਣਿਆਂ ਨੇ ਖੁੱਲ੍ਹੇ ਸੀ ਅਤੇ ਇੱਕ ਦੋ ਜਣਿਆਂ ਨੇ ਬੰਦ ਬੰਨੇ, ਬਾਕੀ ਬੰਨੇ ਸੀ ਸਾਰੇ ਦਸ ਬਾਰਾਂ ਬੰਦੇ ਟੋਟਲ ਹੈਗੇ ਸੀ ਦਸ ਪੰਦਰਾਂ ਬੰਦੇ।
ਕਿੰਨੇ ਬੰਦੇ ਸੀ ਟੋਟਲ? ਤੇ ਤੁਹਾਡੇ ਤੇ ਹਮਲਾ ਕਿਸ ਤਰ੍ਹਾਂ ਕੀਤਾ ਉਹਨਾਂ ਨੇ?
ਹਮਲਾ ਮੈਂ ਜੀ ਜਦੋਂ ਉਹਨੂੰ ਧੱਕਾ ਮਾਰਿਆ, ਥੱਲੇ ਡਿੱਗ ਪਿਆ ਉਹ, ਉਹਨੂੰ ਮੈਂ ਫੜ ਲਿਆ।
ਹੂੰ।
ਉਹਨਾਂ ਨੇ ਮੇਰੇ ਆਣ ਕੇ ਮੁੜ ਕੇ ਜੋ ਸਿਰ ਦੇ ਵਿੱਚ ਕੀ ਪਤਾ ਨਹੀਂ ਦਾਤਰੀ ਕਿ ਕਿਰਪਾਨਾਂ ਕੁਰਪਾਨਾਂ ਜੀ ਕੀ ਤੇ ਤੇਜ਼ ਤੇਜ਼ ਧਾਰ ਹਥਿਆਰ ਸੀ ਜਿਹੜੇ ਮੇਰੇ ਮਾਰੇ।
ਤੇਜ਼ ਧਾਰ ਹਥਿਆਰ। ਹੂੰ। ਹੂੰ।
ਉਹ ਜੀ ਮਾਰੇ ਜਦੋਂ ਤੇ ਮੈਨੂੰ ਕਹਿਣ ਦਾ ਮਤਲਬ ਵੀ ਸਿਰ ਦੇ ਵਿੱਚ ਜਦੋਂ ਮੈਂ ਫੜਿਆ ਅਤੇ ਉਹ ਛਡਾਉਂਦੇ ਸੀ ਮੇਰੇ ਕੋਲ, ਅਤੇ ਸਿਰ ਦੇ ਵਿੱਚ ਪੰਚ ਪੁੰਚ ਜੇ ਪਤਾ ਨਹੀਂ ਕੀ ਕੀ ਵੱਜਿਆ, ਲੱਕ ਲੁੱਕ ਸਾਰੇ ਮੇਰੇ ਸਰੀਰ ਦੇ ਉੱਤੇ ਜੋ ਵੀ ਪਿੱਛੇ ਸਿਰ ਦੇ ਵਿੱਚ ਪੰਜ ਛੇ ਜਣੇ ਟਾਂਕੇ ਟੁੰਕੇ ਲੱਗੇ ਸਿਰ 'ਚ, ਆਹ ਪਿੱਛੇ ਆ ਪਿੱਠ ਮਗਰ ਆ ਅਤੇ ਬਾਹਾਂ 'ਤੇ ਆ, ਬਾਹਾਂ ਦੇ ਇੱਧਰ ਵੀ ਬਾਂਹ 'ਤੇ ਆ, ਇੱਥੇ ਆ।
ਹੂੰ। ਅੱਛਾ ਅੱਛਾ ਜੀ। ਹੂੰ। ਹੂੰ। ਹੂੰ।
ਕੌਣ ਕੌਣ ਕਿੰਨੇ ਕੁ ਲੱਗਦਾ ਕਿਹੜੇ ਬੰਦੇ
ਅਤੇ
ਕਿੰਨ
ਜੀ ਇਹ?
ਇਹ ਕੁਛ ਤਾਂ ਜਣੇ ਜਿਹੜੇ ਇਹ ਹੈਗੇ ਨਾ ਅਤੇ ਉਹ ਭਤੀਜੀ ਸਾਡੀ ਉਹਨੇ ਦੇਖਿਆ ਸੀ।
ਹੂੰ।
ਇੱਕ ਤਾਂ ਇੱਕ ਕਰਨ ਕੀੜਾ, ਇੱਕ ਉਹ ਸੀ, ਇੱਕ ਗੋਲਡੀ, ਇੱਕ ਸੂਰਜ ਆ ਚਾਟੀਵਿੰਡ ਦਾ, ਅਤੇ ਇੱਕ ਦੋ ਮੁੰਡੇ ਜਿਹੜੇ ਆ ਵੀ ਵਿੱਚ ਜਿਹੜੇ ਹੈਗੇ ਸੀ ਜ਼ਿਆਦਾ ਜਿਹੜੇ ਹੈਗੇ ਸੀ ਦਸ ਪੰਦਰਾਂ ਜਣੇ, ਬਾਕੀ ਅਣਪਛਾਤੇ ਸੀ।
ਅੱਛਾ ਅੱਛਾ। ਹੂੰ। ਅੱਛਾ।
ਤੁਹਾਡੇ ਤੇ ਹਮਲਾ ਕਿਉਂ ਕੀਤਾ ਗਿਆ?
ਮੇਰੇ ਤੋਂ ਲਾ ਲਓ ਕਿ ਇਹ ਨਾ ਸਾਡੇ ਨਾ ਇੱਥੇ ਪਰਿਵਾਰ ਦੇ ਵਿੱਚ ਪਹਿਲਾਂ ਵੀ ਇਹਨਾਂ ਨੇ ਕਿਤੇ ਗੋਲੀ ਗਾਲੀ ਚਲਾਈ ਸੀ, ਉਸ ਹਮਲੇ ਦਾ ਕਰਕੇ ਇਹਨਾਂ ਨੇ ਕੀਤਾ ਵੀ ਸਾਡੇ ਨਾਲ ਰਾਜ਼ੀਨਾਮਾ ਕਰੋ, ਉਹਨਾਂ ਨੂੰ ਕਹਿੰਦੇ ਸੀ।
ਹੂੰ। ਤੇ ਤੁਹਾਡੇ ਤੇ ਤੁਹਾਡੇ ਪਰਿਵਾਰ ਤੇ ਚਲਾਈ ਸੀ?
ਪਹਿਲਾਂ ਚਲਾਈ ਸੀ, ਆ ਛੋਟਾ ਬ੍ਰਦਰ ਚਾਚੇ ਦਾ ਬੇਟਾ ਆ, ਉਹਦੇ ਉਹਦੇ 'ਤੇ ਚ ਉਸ ਝਗੜੇ 'ਤੇ ਲੈ ਕੇ ਚਲਾਈ ਸੀ ਗੋਲੀ ਉਹਨਾਂ।
ਅੱਛਾ, ਉਹਨੂੰ ਉਹ ਉਹ ਝਗੜੇ ਨੂੰ ਲੈ ਕੇ ਤੁਹਾਨੂੰ। ਅੱਛਾ।
ਵੀ ਇਹ ਮੁੜ ਕੇ ਕਹਿੰਦੇ ਧਮਕੀਆਂ ਦਿੰਦੇ ਸੀ ਕਿਤੇ, ਅਤੇ ਰਾਤੀ ਮਾੜੀ ਜਿਹੀ ਬਹਿਸ ਵਸਾਈ ਵੀ ਉਹ ਆਣ ਕੇ ਬੂਹੇ ਗਾੜੀ ਉੱਥੇ ਰਾਤੀ ਮਾਂ ਜਿਹੜੀ ਉਹ ਮੁੰਡੇ ਦੀ ਕਿਸ਼ਨ ਦੀ ਮਾਂ ਇੱਕ ਸੋਨੀਆ ਹੈ, ਉਹ ਜਿਹੜੀ ਆਣ ਕੇ ਰਾਤ ਗਾਲਾਂ ਗੂਲਾਂ ਕੱਢਦੀ ਸੀ ਅਤੇ ਉਹਨੂੰ ਕਿਤੇ ਕੈਮਰੇ 'ਤੇ ਮੈਂ ਕਿਹਾ ਤੂੰ ਸਾਡੇ ਬੂਹੇ ਗਾੜੀ ਗੰਦ ਬੋਕਦੀ ਆ ਕਿ ਆਪਣੇ ਚਲ ਬੂਹੇ ਗਾੜੀ ਜੋ ਮਰਜ਼ੀ ਕਰੀਏ ਸਾਨੂੰ ਕੀ।
ਹੂੰ। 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 ਅੱਛਾ। ਹੂੰ। ਹੂੰ। ਹੂੰ।
ਅਸੀਂ ਪੁਲਿਸ ਨੂੰ ਵੀ ਰਾਤੀ ਇਤਲਾਹ ਕੀਤੀ ਵੀ ਆਹ ਗੱਲਬਾਤ ਚੌਂਕੀ ਹੈ ਉੱਥੇ, ਅਤੇ ਪੁਲਿਸ ਵੀ ਕਹਿੰਦੀ ਚਲੋ ਕੋਈ ਨਹੀਂ ਕਰਦੇ ਭਾਅ ਜੀ ਅਤੇ ਆਉਂਦੇ ਆ।
ਅੱਛਾ।
ਉਹ ਮੁੜ ਕੇ ਜੀ ਸਾਨੂੰ ਵੀ ਪਤਾ ਨਹੀਂ ਵੀ ਇਹ ਕੀ ਗਾ ਵਾਰਦਾਤ ਹੋਣੀ ਹੈ ਅਤੇ ਰਾਤ ਸਾਢੇ ਕੁ ਦਸ ਵਜੇ ਨੂੰ ਮੁੜ ਕੇ ਆਹ ਕੰਮ ਹੋ ਗਿਆ ਸਾਡੇ ਨਾਲ।
ਤੁਸੀਂ ਕੰਪਲੇਸ਼ਨ ਪੁਲਿਸ ਨੂੰ ਕੰਪਲੇਂਟ ਦਿੱਤੀ ਹੋਈ?
ਕੰਪਲੇਂਟ ਕੀਤੀ ਸੀ ਮੈਂ ਰਾਤ, ਆਰਤੀ ਮੈਡਮ ਨੂੰ ਕਿਹਾ, ਮੈਂ ਕਿਹਾ ਇੱਦਾਂ ਲੇਡੀਜ਼ ਆ ਇਹ ਆਣ ਕੇ।
ਕੀ ਕੀ ਪੁਲਿਸ ਕੀ ਕਹਿੰਦੇ ਹੋ?
ਪੁਲਿਸ ਲਾ ਲਓ ਕਿ ਅਜੇ ਵੀ ਕਹਿਣ ਦੇ ਵੀ ਸਾਨੂੰ ਉਹਨਾਂ ਕਹਿੰਦੇ ਰਿਜ਼ਲਟ ਦਿਓ ਤੁਸੀਂ ਇੱਕ, ਚਲੋ ਪਰਚਾ ਦਰਜ ਜੋ ਵੀ ਇੱਕ ਚਾਰ ਸੌ ਬਵੰਜਾ ਜੋ ਬਣਦੀ ਕਾਰਵਾਈ ਕੀ ਕਰਾਂਗੇ ਅਸੀਂ, ਜਿੰਨਾ ਵੀ ਬਣਦੀ ਸਾਡੇ ਤੋਂ।
ਅੱਛਾ।
ਤੁਸੀਂ ਕੀ ਮੰਗ ਕਰਦੇ ਹੋ?
ਮੈਂ ਮੰਗ ਕਰਦਾ ਵੀ ਜਿਹੜਾ ਲੈਂਡ ਆਰਡਰ ਖਰਾਬ ਆ, ਇਹ ਜਿਹੜੇ ਵੀ ਸੁਧਾਰ ਕੀਤਾ ਜਾਵੇ।
ਹੂੰ।
ਕਹਿੰਦਾ ਮਤਲਬ ਦਿਨ ਦਿਹਾੜੇ ਗੋਲੀਆਂ ਬਹੁਤ ਵਾਰ ਲਾ ਲਓ ਕਿ ਕੱਲ੍ਹ ਨੂੰ ਸਾਡੀ ਸੇਫਟੀ ਕਿੱਦਾਂ, ਜੇ ਅੱਜ ਲਾ ਲਓ ਕਿ ਕਿਸੇ ਨਾਲ ਵੀ ਆ ਜਾਂ ਕੌਂਸਲਰ ਆ ਜਾਂ ਅਸੀਂ ਕੌਂਸਲਰ, ਕਹਿਣ ਦਾ ਮਤਲਬ ਮੋਹਤਬਾਰਾਂ ਦੇ ਕਿੱਦਾਂ ਕੱਲ੍ਹ ਨੂੰ ਇਲੈਕਸ਼ਨਾਂ ਆਉਣੀਆਂ, ਬੜਾ ਕੁਛ ਹੋਣਾ ਅਤੇ ਕੀ ਕਰਾਂਗੇ ਗਾੜੀ।
ਹੂੰ। ਬਿਲਕੁਲ ਬਿਲਕੁਲ ਠੀਕ।